ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਤੁਸੀਂ ਘਰ ਬੈਠੇ ਹੀ ਤੀਹ ਹਜ਼ਾਰ ਤੋਂ ਲੈ ਕੇ ਅਠੱਤਰ ਹਜ਼ਾਰ ਰੁਪਏ ਦੀ ਸਬਸਿਡੀ ਕਿਸ ਤਰ੍ਹਾਂ ਪ੍ਰਾਪਤ ਕਰ ਸਕਦੇ ਹੋ। ਸੈਂਟਰ ਸਰਕਾਰ ਇੱਕ ਕਰੋੜ ਲੋਕਾਂ ਨੂੰ ਇਹ ਸਬਸਿਡੀ ਦਾ ਲਾਭ ਦੇਣ ਜਾ ਰਹੀ ਹੈ। ਇਸ ਸਕੀਮ ਦੇ ਤਹਿਤ ਤੁਸੀਂ ਕਿਸੇ ਵੀ ਦਫ਼ਤਰ ਵਿੱਚ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ, ਘਰ ਬੈਠੇ ਹੀ ਸਬਸਿਡੀ ਪ੍ਰਾਪਤ ਕਰ ਸਕਦੇ ਹੋ। ਮੋਬਾਈਲ ਦੀ ਸਕਰੀਨ ਤੇ ਲੈ ਚੱਲਦੇ ਹਾਂ। ਸਭ ਤੋਂ ਪਹਿਲਾਂ ਗੂਗਲ ਦੇ ਵਿੱਚ ਸਰਚ ਕਰੋ Punjab job news dot com. ਉਸ ਨੂੰ ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਆਰਟੀਕਲ ਆ ਜਾਵੇਗਾ। ਇਹ ਸਕੀਮ ਹੈ P M Surya Ghar Muft Bijli Yojana online form. ਤੁਸੀਂ ਜਿਸ ਤਰ੍ਹਾਂ ਸਕਰੀਨ ਤੇ ਦੇਖ ਰਹੇ ਹੋ, ਇਸ ਦੇ ਵਿੱਚ ਤੁਹਾਨੂੰ ਪ੍ਰਤੀ ਮਹੀਨਾ ਤਿੰਨ ਸੌ ਯੂਨਿਟ ਮੁਫਤ ਪ੍ਰਾਪਤ ਹੋਵੇਗੀ ਤੇ ਤੁਹਾਨੂੰ ਪ੍ਰਤੀ ਸਾਲ ਪੰਦਰਾਂ ਹਜ਼ਾਰ ਰੁਪਏ ਦਾ ਫਾਇਦਾ ਹੋਵੇਗਾ ਅਤੇ ਨਾਲ ਹੀ ਨਾਲ ਤੁਹਾਨੂੰ ਤੀਹ ਤੋਂ ਲੈ ਕੇ ਅਠੱਤਰ ਹਜ਼ਾਰ ਰੁਪਏ ਦੀ ਸਬਸਿਡੀ ਪ੍ਰਾਪਤ ਹੋਵੇਗੀ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਸੈਂਟਰ ਸਰਕਾਰ ਦੀ ਨਵੀਂ ਸਕੀਮ, ਦੇਸ਼ ਦੇ ਇੱਕ ਕਰੋੜ ਪਰਿਵਾਰਾਂ ਨੂੰ ਮਿਲੇਗੀ ਤੀਹ ਹਜ਼ਾਰ ਤੋਂ ਲੈ ਕੇ ਅਠੱਤਰ ਹਜ਼ਾਰ ਰੁਪਏ ਦੀ ਸਬਸਿਡੀ। ਇਸ ਦਾ ਫਾਰਮ ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਦੱਸਾਂਗੇ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਸਕੀਮ ਹੈ ਜੋ ਬਾਈ ਜਨਵਰੀ ਨੂੰ ਸਟਾਰਟ ਹੋ ਚੁੱਕੀ ਹੈ। ਇਸ ਦੇ ਜੋ ਲਾਭ ਹਨ, ਉਣਾਹਠ ਹਜ਼ਾਰ ਨੌ ਸੌ ਉਨੱਤੀ ਲੋਕਾਂ ਨੂੰ ਹੁਣ ਤੱਕ ਮਿਲ ਚੁੱਕਿਆ ਹੈ ਅੱਜ ਤੱਕਰ, ਅਤੇ ਸਕੀਮ ਦਾ ਨਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਪਝੱਤਰ ਹਜ਼ਾਰ ਕਰੋੜ ਰੁਪਇਆ ਇਸ ਦੇ ਵਿੱਚ ਸੈਂਟਰ ਸਰਕਾਰ ਨੇ ਇਨਵੈਸਟ ਕਰਨਾ ਹੈ। ਅੱਗੇ ਆਪਾਂ ਚੱਲਦੇ ਹਾਂ, P M Surya Ghar Muft Bijli Yojana ਕੀ ਹੈ, ਇਸ ਸੰਬੰਧੀ ਸਾਰੀ ਜਾਣਕਾਰੀ ਦੇ ਲਈ ਇਹ ਆਰਟੀਕਲ ਪੜ੍ਹ ਲੈਣਾ, ਕਿਉਂਕਿ ਜ਼ਿਆਦਾ ਵੀਡੀਓ ਲੰਮੀ ਨਾ ਹੋ ਜਾਵੇ, ਇਸ ਕਰਕੇ ਆਪਾਂ ਮੇਨ ਮੇਨ ਤੁਹਾਨੂੰ ਦੱਸਦੇ ਹਾਂ। ਇਸ ਸਕੀਮ ਦਾ ਲਾਭ ਲੈਣ ਦੇ ਲਈ ਤੁਹਾਨੂੰ ਇਹ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ। ਇਸ ਯੋਜਨਾ ਦਾ ਲਾਭ ਸਿਰਫ ਭਾਰਤੀ ਨਾਗਰਿਕ ਹੀ ਲੈ ਸਕਦੇ ਹਨ। ਇਸ ਯੋਜਨਾ ਦਾ ਲਾਭ ਉਹੀ ਲੈ ਸਕਦੇ ਹਨ ਜਿਸ ਦੇ ਘਰ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਨਹੀਂ ਲੱਗਿਆ ਹੋਇਆ। ਅਪਲਾਈ ਕਰਨ ਦੇ ਲਈ ਤੁਹਾਡੀ ਆਮਦਨ ਹੈ ਜੋ ਪਰਿਵਾਰਕ ਆਮਦਨ ਹੈ, ਡੇਢ ਲੱਖ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸਾਰੀਆਂ ਜਾਤੀਆਂ ਯਾਨੀ ਕਿ ਜਨਰਲ, ਐਸ ਸੀ, ਓ ਬੀ ਸੀ ਸਾਰੇ ਇਸ ਨੂੰ ਅਪਲਾਈ ਕਰ ਸਕਦੇ ਹਨ। ਇਹ ਫਾਰਮ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਇਹ ਡਾਕੂਮੈਂਟਸ ਹੋਣੇ ਜ਼ਰੂਰੀ ਹਨ। ਤੁਹਾਡੇ ਕੋਲ ਬਿਜਲੀ ਦਾ ਕਨੈਕਸ਼ਨ ਹੋਣਾ ਚਾਹੀਦਾ ਹੈ, ਈਮੇਲ ਆਈਡੀ ਤੁਸੀਂ ਆਸਾਨੀ ਦੇ ਨਾਲ ਬਣਾ ਸਕਦੇ ਹੋ, ਮੋਬਾਈਲ ਨੰਬਰ ਹੋਣਾ ਚਾਹੀਦਾ ਹੈ। ਯਾਨੀ ਕਿ ਮੇਨ ਇਸ ਦੇ ਵਿੱਚ ਚੀਜ਼ ਹੈ ਜੋ ਬੈਂਕ ਖਾਤਾ ਅਤੇ ਬਿਜਲੀ ਦਾ ਕਨੈਕਸ਼ਨ ਹੋਣਾ ਲਾਜ਼ਮੀ ਹੈ, ਉਸ ਨੂੰ ਹੀ ਇਸ ਦਾ ਲਾਭ ਮਿਲੇਗਾ। ਇਸ ਦੇ ਲਈ ਤੁਹਾਨੂੰ ਕੁਛ ਕੁ ਸਟੈਪ ਨੂੰ ਫੋਲੋ ਕਰਨਾ ਹੋਵੇਗਾ। ਅੱਗੇ ਤੁਹਾਨੂੰ ਸਕਰੀਨ ਤੇ ਅਸੀਂ ਦਿਖਾਉਣੇ ਆ ਕਿਹੜੇ ਕਿਹੜੇ ਸਟੈਪ ਨੂੰ ਫੋਲੋ ਕਰਨਾ ਹੋਵੇਗਾ। ਇਸ ਸਕੀਮ ਦਾ ਲਾਭ ਲੈਣ ਦੇ ਲਈ ਗੂਗਲ ਦੇ ਵਿੱਚ ਸਰਚ ਕਰੋ ਸਰਕਾਰੀ ਵੈਬਸਾਈਟ P M Surya Ghar dot G O V dot in. ਇਹ ਇੱਕ ਸਰਕਾਰੀ ਵੈਬਸਾਈਟ ਹੈ, ਨੈਸ਼ਨਲ ਪੋਰਟਲ ਹੈ ਜੋ ਕਿ ਸਾਰੇ ਦੇਸ਼ ਦੇ ਲਈ ਖੋਲ੍ਹਿਆ ਗਿਆ ਹੈ। ਇਸ ਨੂੰ ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਸਕਰੀਨ ਆ ਜਾਵੇਗੀ। ਇਸ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ, ਤੁਸੀਂ ਵਿਸਤਾਰ ਦੇ ਵਿੱਚ ਪੜ੍ਹ ਸਕਦੇ ਹੋ। ਆਪਾਂ ਫਾਰਮ ਅਪਲਾਈ ਕਰਨ ਸੰਬੰਧੀ ਮੇਨ ਮੇਨ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਸਟੈਪ ਨੰਬਰ ਟੂ ਦੇ ਵਿੱਚ ਤੁਹਾਡੇ ਸਾਹਮਣੇ ਅਪਲਾਈ ਦਾ ਲਿੰਕ ਆ ਜਾਵੇਗਾ, ਅਪਲਾਈ ਫੋਰ ਸੋਲਰ, ਇਸ ਤੇ ਕਲਿੱਕ ਕਰ ਦੇਣਾ ਹੈ। ਇਸ ਤਰ੍ਹਾਂ ਤੁਹਾਡੇ ਸਾਹਮਣੇ ਰਜਿਸਟ੍ਰੇਸ਼ਨ ਦਾ ਪੇਜ ਆ ਜਾਵੇਗਾ, ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਸ ਦੇ ਵਿੱਚ ਸਟੇਟ ਸਿਲੈਕਟ ਕਰ ਦੇਣਾ ਹੈ, ਡਿਸਟ੍ਰਿਕਟ ਸਿਲੈਕਟ ਕਰ ਦੇਣਾ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ। ਅੱਗੇ ਤੁਸੀਂ ਜੋ ਵੀ ਕੰਪਨੀ ਦਾ ਤੁਸੀਂ ਕਨੈਕਸ਼ਨ ਵਰਤ ਰਹੇ ਹੋ, ਜਿਵੇਂ ਕਿ ਪੰਜਾਬ ਦੇ ਵਿੱਚ ਤਾਂ ਇੱਕ ਹੀ ਕੰਪਨੀ ਹੈ, ਅਦਰ ਸਟੇਟ ਦੇ ਵਿੱਚ ਵੱਖ-ਵੱਖ ਕੰਪਨੀਆਂ ਹਨ। ਜਿਸ ਤਰ੍ਹਾਂ ਆਪਾਂ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ P S P C L ਨੂੰ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਤੁਸੀਂ ਆਪਣਾ ਬਿੱਲ ਦਾ ਨੰਬਰ ਭਰ ਦੇਣਾ ਹੈ। ਇਸ ਨੂੰ ਭਰਨ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦੇਣਾ ਹੈ। ਤੁਸੀਂ ਇਸ ਵੈਬਸਾਈਟ ਤੇ ਰਜਿਸਟਰ ਹੋ ਜਾਵੋਗੇ। ਰਜਿਸਟਰ ਹੋਣ ਤੋਂ ਬਾਅਦ ਸਟੈਪ ਨੰਬਰ ਫੋਰ ਤੇ ਚੱਲਦੇ ਹਾਂ ਆਪਾਂ।
ਰਜਿਸਟਰ ਹੋਣ ਇਸ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਲੌਗਇਨ ਦਾ ਪੇਜ ਆਵੇਗਾ। ਲੌਗਇਨ ਦੇ ਪੇਜ ਦੇ ਵਿੱਚ ਤੁਸੀਂ ਰਜਿਸਟਰ ਮੋਬਾਈਲ ਨੰਬਰ ਨੂੰ ਭਰ ਦੇਣਾ, ਜੋ ਕਿ ਰਜਿਸਟ੍ਰੇਸ਼ਨ ਕਰਨ ਵੇਲੇ ਫਿਲ ਕੀਤਾ ਸੀ। ਉਸ ਤੋਂ ਬਾਅਦ ਕੈਪਚਰ ਕੋਡ ਭਰ ਦੇਣਾ। ਕੈਪਚਰ ਕੋਡ ਭਰਨ ਤੋਂ ਬਾਅਦ ਤੁਹਾਡੇ ਸਾਹਮਣੇ ਅਗਲਾ ਪੇਜ ਖੁੱਲ੍ਹ ਜਾਵੇਗਾ। ਅਗਲਾ ਪੇਜ ਦੇ ਵਿੱਚ ਤੁਸੀਂ ਕੁਝ ਕੁ ਨਿੱਜੀ ਜਾਣਕਾਰੀ ਭਰਨੀ ਹੈ। ਭਰਨ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ ਤੁਸੀਂ ਹੁਣ ਆਪਣੇ ਵੈਂਡਰ ਨੂੰ ਲੱਭਣਾ ਹੈ। ਵੈਂਡਰ ਦਾ ਮਤਲਬ ਵਿਕਰੇਤਾ, ਜੋ ਜੋ ਵੀ ਸੋਲਰ ਸਿਸਟਮ ਇਹ ਲਾਉਂਦਾ ਹੈ, ਉਸ ਨੂੰ ਤੁਸੀਂ ਲੱਭਣਾ ਹੈ। ਉਸ ਨੂੰ ਲੱਭਣ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਮੇਨ ਵੈਬਸਾਈਟ ਦੇ ਹੋਮ ਪੇਜ ਤੇ ਆਉਣਾ ਹੈ। ਹੋਮ ਪੇਜ ਤੇ ਆਉਣ ਤੋਂ ਬਾਅਦ ਵੈਂਡਰਸ ਤੇ ਸਿਲੈਕਟ ਕਰ ਦੇਣਾ। ਵੈਂਡਰਸ ਤੇ ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਸਾਰੇ ਸਟੇਟ ਆ ਜਾਣਗੇ। ਜਿਵੇਂ ਕਿ ਆਪਾਂ ਪੰਜਾਬ ਦੇ ਬਾਰੇ ਜਾਣਕਾਰੀ ਹੈ, ਪੰਜਾਬ ਬਵੰਜਵੇਂ ਨੰਬਰ ਤੇ ਆਵੇਗਾ। ਇਸ ਤੋਂ ਬਾਅਦ ਕਲਿੱਕ ਇਹ ਆਉਣ ਤੋਂ ਬਾਅਦ ਕਲਿੱਕ ਹੇਅਰ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਵੈਂਡਰ ਦਾ ਨਾਮ ਅਤੇ ਡਿਟੇਲ ਆ ਜਾਵੇਗੀ, ਉਹਨਾਂ ਦੀ ਈਮੇਲ ਆਈਡੀ ਆ ਜਾਵੇਗੀ, ਨਾਮ ਆ ਜਾਵੇਗਾ। ਜੋ ਵੀ ਤੁਹਾਨੂੰ ਵੈਂਡਰ ਸਹੀ ਲੱਗਦਾ ਹੈ, ਉਸ ਤੋਂ ਤੁਸੀਂ ਆਪਣਾ ਸੋਲਰ ਸਿਸਟਮ ਲਗਾ ਲੈਣਾ ਹੈ। ਸੋਲਰ ਸਿਸਟਮ ਲਗਾਉਣ ਤੋਂ ਬਾਅਦ ਉਹ ਤੁਹਾਨੂੰ ਇੱਕ ਬਿੱਲ ਦੇਵੇਗਾ। ਬਿੱਲ ਨੂੰ ਤੁਸੀਂ ਔਰ ਇਸੇ ਵੈਬਸਾਈਟ ਤੇ ਲੌਗਇਨ ਕਰਨ ਤੋਂ ਬਾਅਦ ਸਬਮਿਟ ਕਰ ਦੇਣਾ ਹੈ। ਸਬਮਿਟ ਕਰਨ ਤੋਂ ਬਾਅਦ ਕਰਨਾ ਹੈ? ਨੈਟ ਮੀਟਰ ਦੇ ਲਈ ਅਪਲਾਈ ਕਰਨ ਤੋਂ ਬਾਅਦ ਫਿਰ ਤੁਹਾਨੂੰ ਕਮਿਸ਼ਨਿੰਗ ਸਰਟੀਫਿਕੇਟ ਜਨਰੇਟ ਹੋ ਜਾਵੇਗਾ। ਉਹ ਸਰਟੀਫਿਕੇਟ ਜਨਰੇਟ ਹੋਣ ਤੋਂ ਬਾਅਦ ਤੁਸੀਂ ਆਪਣੀ ਬੈਂਕ ਡਿਟੇਲ ਭਰ ਦੇਣੀ ਹੈ। ਬੈਂਕ ਡਿਟੇਲ ਭਰਨ ਤੋਂ ਬਾਅਦ ਤੁਸੀਂ ਕੈਂਸਲ ਚੈੱਕ ਜਾਂ ਫਿਰ ਬੈਂਕ ਦਾ ਬੈਂਕ ਕਾਪੀ ਦਾ ਮੇਨ ਫਰੰਟ ਪੇਜ ਉਸ ਤੇ ਅਪਲੋਡ ਕਰ ਦੇਣਾ ਹੈ। ਅਪਲੋਡ ਕਰਨ ਤੋਂ ਬਾਅਦ ਤੀਹ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਹ ਸਹੂਲਤ ਮਿਲ ਜਾਵੇਗੀ। ਇਸ ਦੇ ਲਈ ਤੁਹਾਨੂੰ ਕਿਸੇ ਵੀ ਦਫ਼ਤਰ ਵਗੈਰਾ ਦੇ ਚੱਕਰ ਕੱਢਣ ਦੀ ਲੋੜ ਨਹੀਂ, ਤੁਸੀਂ ਸਿੱਧਾ ਨੈਟ ਤੋਂ ਹੀ ਸਿੱਧਾ ਅਪਲਾਈ ਕਰ ਸਕਦੇ ਹੋ, ਜੋ ਤੁਹਾਨੂੰ ਵੈਬਸਾਈਟ ਦਿੱਤੀ ਹੈ। ਅਤੇ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਹ ਸਾਡਾ ਆਰਟੀਕਲ ਪੂਰਾ ਪ੍ਰੋਪਰ ਚੰਗੀ ਤਰ੍ਹਾਂ ਪੜ੍ਹ ਲੈਣਾ। ਵੀਡੀਓ ਜ਼ਿਆਦਾ ਲੰਬੀ ਹੋ ਰਹੀ ਸੀ, ਇਸ ਲਈ ਅਸੀਂ ਇਸ ਨੂੰ ਪ੍ਰੋਪਰ ਨਹੀਂ ਦੱਸ ਰਹੇ। ਅਗਲੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਅਪਲਾਈ ਕਰਕੇ ਦਿਖਾਈਏ ਤਾਂ ਤੁਸੀਂ ਕਮੈਂਟ ਜ਼ਰੂਰ ਕਰੋ, ਅਸੀਂ ਤੁਹਾਨੂੰ ਅਪਲਾਈ ਕਰਕੇ ਵੀ ਦਿਖਾ ਦੇਵਾਂਗੇ, ਸਟੈਪ ਬਾਈ ਸਟੈਪ ਉਸ ਦੀ ਵੀ ਸਾਰੀ ਜਾਣਕਾਰੀ ਦੇ ਦੇਵਾਂਗੇ।